ਉਰਾ ਥੋੜਾ ਕਿੱਥੇ ਕਾ।
ਸਰ, ਆਪਣਾ ਨਾਮ ਦੱਸਿਓ।
ਮੈਂ ਪ੍ਰੇਮ ਸਿੰਘ, ਪੰਚਾਇਤ ਮੈਂਬਰ, ਪਿੰਡ ਕਾਹਲਵਾਂ।
ਹੁਣ ਕੀ ਗੱਲਬਾਤ ਹੋਈ ਤੁਹਾਡੀ ਪ੍ਰਸ਼ਾਸਨ?
ਇਹ ਸਰ ਡਿਲੀਵਰੀ ਹੋਈ ਆ ਜੀ ਇੱਕ ਤਰੀਕ ਨੂੰ ਸਰਕਾਰੀ ਹਸਪੀਟਲ ਕਾਦੀਆਂ।
ਹਾਂਜੀ। ਹਾਂਜੀ।
ਡਿਲੀਵਰੀ ਦੇ ਟਾਈਮ ਲਾਈਟ ਬੰਦ ਹੋ ਗਈ। ਡਾਕਟਰਾਂ ਨੇ ਆਪਣੇ ਮੋਬਾਈਲ ਫੋਨ ਦੀਆਂ ਲਾਈਟਾਂ ਜਗਾ ਕੇ ਤੇ ਉਹ ਸਾਰਾ ਵੀ ਟ੍ਰੀਟਮੈਂਟ ਕੀਤਾ। ਉਹਦੇ ਵਿੱਚ ਉਹਨਾਂ ਦੀ ਬਿਲਕੁਲ ਅਣਗਹਿਲੀ ਆ, ਜੋ ਵੀ ਹੋਣਾ ਚਾਹੀਦਾ ਉਹ ਨਹੀਂ ਹੋਇਆ। ਉਹਨਾਂ ਦੀ ਅਣਗਹਿਲੀ ਦੇ ਨਾਲ ਸਭ ਕੁਝ ਹੋਇਆ, ਇਨਫੈਕਸ਼ਨ ਹੋ ਗਈ। ਉਹਨਾਂ ਨੇ ਉੱਥੋਂ ਸਿੱਧਾ ਰੈਫਰ ਕਰਤਾ ਜਲੰਧਰ। ਜਲੰਧਰ ਵਾਲਿਆਂ ਕਿਹਾ ਜੀ ਸਾਡਾ ਇਹ ਏਰੀਆ ਨਹੀਂ, ਤੁਸੀਂ ਗੁਰੂ ਨਾਨਕ ਹਸਪੀਟਲ ਅੰਮ੍ਰਿਤਸਰ ਆ। ਜਿੰਨਾ ਚਿਰ ਉੱਥੇ ਤੱਕ ਪਹੁੰਚੇ, ਓਨਾ ਚਿਰ ਤੱਕ ਕੰਮ ਹੋ ਗਿਆ। ਸਾਰੀ ਦੀ ਸਾਰੀ ਅਣਗਹਿਲੀ ਡਾਕਟਰ ਦੀ ਹੈ।
ਹੁਣ ਪ੍ਰਸ਼ਾਸਨ ਨਾਲ ਕੀ ਗੱਲਬਾਤ ਹੋਈ?
ਪ੍ਰਸ਼ਾਸਨ ਨਾਲ ਇਹ ਗੱਲਬਾਤ ਐਸਡੀਐਮ ਸਾਹਿਬ ਨੇ ਕਿਹਾ ਵੀ ਤੁਸੀਂ ਪੋਸਟਮਾਰਟਮ ਕਰਾਓ, ਉਹਦੇ ਵਿੱਚ ਜੋ ਕਾਰਨ ਆਵੇਗਾ, ਜੋ ਡਿਊਟੀ ਤੇ ਡਾਕਟਰ ਹੋਇਆ, ਉਹਦੇ ਉਹਤੇ ਕਾਰਵਾਈ ਹੋਵੇਗੀ।
ਹੁਣ ਦੀ ਧਰਨਾ ਚੁੱਕਦੇ ਇੱਥੋਂ ਨਹੀਂ?
ਇਹ ਤਾਂ ਹੁਣ ਜਿਹੜੇ ਮੋਹਤਬਰ ਵਾ ਉਹਨਾਂ ਦੇ ਨਾਲ ਸਲਾਹ ਕਰਦੇ ਆ, ਕੀ ਕਹਿੰਦੇ ਆ, ਤੇ ਜਿਸ ਤਰ੍ਹਾਂ ਜਿਸ ਤਰ੍ਹਾਂ ਕਹਿਣਗੇ ਉਸ ਤਰ੍ਹਾਂ ਹੋ ਜਾਊਗਾ।
ਜੀ ਸਰ ਸਰ ਜਿਹੜਾ ਧਰਨਾ ਲੱਗਾ ਦਾ, ਇਹਦੇ ਬਾਰੇ ਦੱਸ ਦਿਓ, ਕਿਸ ਕਾਰਨ ਲਾਇਆ ਇਹਨਾਂ ਨੇ ਤੇ ਕੀ ਗੱਲਬਾਤ ਹੋਈ ਤੁਹਾਡੀ?
ਆ ਮੇਰੇ ਨੋਟਿਸ 'ਚ ਉਹਨੇ ਆਇਆ ਜੀ, ਇਹ ਇੱਕ ਲੇਡੀ ਹੈ ਸਰਬਜੀਤ ਕੌਰ, ਵਾਈਫ ਆਫ ਸਾਗਰ, ਇਹ ਕਾਹਲਵਾਂ ਪਿੰਡ ਦੀ ਹੈ। ਇਹਦੇ ਡਿਲੀਵਰੀ ਕੇਸ ਹੋਇਆ ਹੈ ਔਰ ਇਹਨਾਂ ਨੇ ਇੱਕ ਤਰੀਕ ਨੂੰ ਉੱਥੇ ਅਹ, ਕਾਦੀਆਂ ਸਿਵਲ ਹਸਪੀਟਲ ਦੇ ਵਿੱਚ ਇਹਦਾ ਡਿਲੀਵਰੀ ਕੇਸ ਹੋਇਆ। ਉੱਥੇ ਇਹਦੀ ਤਬੀਅਤ ਖਰਾਬ ਹੋਣ ਤੋਂ ਬਾਅਦ ਇਹਨੂੰ ਉਹਨਾਂ ਨੇ ਰੈਫਰ ਕਰਤਾ ਹੈ। ਗੁਰੂ ਨਾਨਕ ਹਸਪੀਟਲ 'ਚ ਇਹਦੀ ਡੈਥ ਹੋ ਗਈ ਹੈ। ਤਾਂ ਉਹ ਉਹਨਾਂ ਦੇ ਜਿਹੜੇ ਅਹ, ਵਾਰਸ ਹੈ, ਉਹ ਇਹ ਅਲੈਜ ਕਰ ਰਹੇ ਆ ਵੀ ਸ਼ਾਇਦ ਇਹਦਾ ਇਲਾਜ ਉਹਨਾਂ ਨੇ ਠੀਕ ਨਹੀਂ ਕੀਤਾ। ਉਹਦੇ ਸੰਦਰਭ ਦੇ ਵਿੱਚ ਐਸਡੀਐਮ ਗੁਰਵਿੰਦਰ ਸਿੰਘ ਮੌਕੇ ਤੇ ਆ ਗਏ ਆ। ਇਹਨਾਂ ਨਾਲ ਮੀਟਿੰਗ ਕਰਾਤੀ। ਜਿਹੜੇ ਉਹਦੇ ਵਾਰਸ ਹੈਗੇ ਆ ਔਰ ਜੋ ਲੀਗਲ ਸਾਡੀ ਕਾਰਵਾਈ ਬਣਦੀ ਅਸੀਂ ਕਰਵਾ ਦਿੰਦੇ।
ਸਾਰੇ ਧਰਨਾ ਚੁੱਕ ਚੁਕਾ ਰਹੇ ਹੋ?
ਹਾਂ, ਉਹ ਇਹਨਾਂ ਦੇ ਜਿਹੜੇ ਆਏ ਬੰਦੇ ਪੰਚਾਇਤੀ ਔਰ ਉਹਨਾਂ ਦੇ ਮੈਂ ਮੇਰੇ ਆਫਿਸ ਦੇ ਵਿੱਚ ਹੀ ਇਹਨਾਂ ਦੀ ਮੀਟਿੰਗ ਕਰਾਈ ਹੈ। ਤੋਂ ਅਸੀਂ ਜਾ ਕੇ ਮੇਰਾ ਐਸਐਚਓ ਕਾਦੀਆਂ ਵੀ ਬੁਲਾ ਲਿਆ, ਜੋ ਲੀਗਲ ਹੈ ਉਹਦਾ ਪੋਸਟਮਾਰਟਮ ਕਰਾ ਕੇ ਜੇ ਕਿਸੇ ਦੀ ਨੈਗਲੀਜੈਂਸੀ ਹੋਈ, ਜੋ ਬਣਦਾ ਹੈ ਬਣਦੀ ਕਾਰਵਾਈ ਕੀਤੀ ਜਾਏ।
ਭਾਈ, ਕੀ ਨਾਮ ਤੁਹਾਡਾ?
ਸਰ ਸਾਗਰ ਲਾਲ, ਕਾਲਵੀ ਪਿੰਡ ਕਾਲਵਾ।
ਕਿਹੜਾ ਪਿੰਡ ਹੈ?
ਘਟਨਾ ਸਾਰੀ ਇੱਕ ਤਰੀਕ ਨੂੰ ਇਹਨਾਂ ਦੀ ਇਹਨਾਂ ਦੀ ਡਿਲੀਵਰੀ ਹੋਈ ਮੇਰੀ ਵਾਈਫ ਦੀ, ਤੇ ਥੋੜੀ ਬਾਰਿਸ਼ ਪੈ ਰਹੀ ਸੀ ਤੇ ਉਸ ਤੋਂ ਬਾਅਦ ਲਾਈਟ ਬੰਦ ਹੋ ਗਈ ਆ, ਤੇ ਜਦੋਂ ਡਿਲੀਵਰੀ ਹੋਣ ਦੀ ਸੀ ਤੇ ਲਾਈਟ ਜਨਰੇਟਰ ਵੀ ਇਨਵਰਟਰ ਨਹੀਂ ਹੈਗੇ ਸੀ, ਤੇ ਸਰ ਇਹਨਾਂ ਨੇ ਸਾਦੀ ਸਿਵਲ ਹਸਪੀਟਲ ਉਹ ਨਹੀਂ ਲਾਇਆ ਜਿਹੜਾ, ਤੇ ਉਸ ਤੋਂ ਬਾਅਦ ਸਰ ਇਹਨਾਂ ਨੇ ਨਗੇਲੀ ਕਰਤੀ ਉੱਥੇ ਹੀ ਸਰ, ਤੇ ਉਸ ਤੋਂ ਬਾਅਦ ਸਰ ਢਿੱਲੀ ਹੋ ਗਈ ਆ, ਤੇ ਮੈਂ ਬਾਅਦ ਵਿੱਚ ਏਦਾਂ ਹੀ ਜਾਂ ਉੱਥੇ ਮਾਰ ਮੂਰ ਦਿੱਤੀ ਸਰ ਇਹਨਾਂ ਨੇ।
ਕਿੱਦਾਂ ਦੀ ਘਟਨਾ?
ਇਹ ਸਾਡੇ ਇੱਕ ਤਰੀਕ ਦੀ ਘਟਨਾ ਵਾ।
ਤੂੰ ਆਪਣੇ ਤੇ ਕਰ ਲੈ।
ਹਾਂਜੀ, ਤੇ ਸਰ ਬਾਅਦ ਚ ਮੈਡਮ ਨੇ ਫੋਨ ਫਾਨ ਨੀ ਚੱਕਿਆ, ਮੈਡਮ ਵੀ ਨੱਠ ਨੁੱਠ ਗਈ ਬਾਅਦ ਵਿੱਚ।
ਅੱਜ ਜਿਹੜੀ ਡੈਥ ਹੋਈ, ਉਹਦਾ ਨਾਮ ਕੀ ਹੈ, ਕਿੰਨੀ ਉਮਰ ਹੈ ਉਹਨਾਂ
ਸਰ ਇਹਨਾਂ ਦੀ ਬੱਤੀ ਕੁ ਸਾਲ, ਤੀਹ ਤੀਹ ਇਕੱਤੀ ਸਾਲ ਉਮਰ ਹੈ ਇਹਨਾਂ ਦੀ।
ਦਾ? ਨਾਮ ਕੀ ਉਹਨਾਂ ਦਾ?
ਨਾਮ ਸਰ ਸਰਬਜੀਤ ਕੌਰ।
ਪਰਿਵਾਰ ਚ ਕੌਣ ਕੌਣ ਹੈ ਤੁਹਾਡਾ?
ਪਰਿਵਾਰ ਦੇ ਵਿੱਚ ਸਰ ਮੈਂ ਵਾਂ ਤੇ ਮੇਰੀ ਵਾਈਫ ਆ, ਇੱਕ ਬੱਚੀ ਮੇਰੀ।
ਕਿੰਨੀ ਉਮਰ ਦੀ ਬੱਚੀ ਹੈ?
ਬੱਚੀ ਸਰ ਹੈਗੀ ਅਜੇ ਦੋਵਾਂ ਕੁ ਸਾਲਾਂ ਦੀ ਨਹੀਂ ਹੋਈ ਅਜੇ, ਬਾਕੀ ਵਾਲੇ ਤਿੰਨ ਹੋਣਾ ਨੇ ਅਜੇ।
ਕੰਪਲੇਂਟ ਹੈ?
ਕੰਪਲੀਟ ਸਰ ਲਿਖਾਈ ਉਧਰ,
ਕੀ ਕਿਹਾ ਉਹਨਾਂ ਨੇ?
ਕੰਪਲੀਟ ਲਿਖਾਈ ਭਲਾ? ਲਿਖਾਈ ਲਿਖਾਈ ਸੀ ਕਿ ਸਰ।
ਕੀ ਕਿਹਾ?
ਬੱਚਾ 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 ਥੋੜਾ ਠੀਕ ਹੈ ਜੀ।
ਠੀਕ ਹੈ ਹੁਣ ਜਿਹੜਾ ਹੋਇਆ ਹੁਣ।
ਹੁਣ ਤੁਸੀਂ ਚੌਂਕ 'ਤੇ ਧਰਨਾ ਲਗਾਇਆ ਵਾ, ਇਹਦਾ ਕਾਰਨ ਕੀ?
ਸਰ ਸਾਨੂੰ ਇਨਸਾਫ ਚਾਹੀਦਾ ਵਾ, ਸਾਨੂੰ ਇਨਸਾਫ ਚਾਹੀਦਾ ਵਾ।
ਭੈਣ ਜੀ, ਕੀ ਨਾਮ ਤੁਹਾਡਾ? ਨਾਮ ਕੀ ਤੁਹਾਡਾ ਤੇ ਕੀ ਲੱਗਦਾ ਤੁਹਾਡੇ?
ਇਹ ਮੇਰੀ ਨਹੁੰ ਲੱਗਦੀ, ਨਹੁੰ ਲੱਗਦੀ ਆ।
ਕੀ ਹੋਇਆ ਇਹਨੂੰ, ਕਿੱਦਾਂ ਡੈਥ ਹੋਈ ਹੈ?
ਅੰਦਰ ਲੁਕਾ ਵੀ ਹੋਇਆ ਮੇਰਾ ਵੀ ਅੰਦਰ। ਮੈਂ ਨਾ ਪ੍ਰਵੀਨ ਵਾ, ਮੇਰੀ ਆਦੀ ਨਨਾਣ ਵਾ, ਮੈਂ ਉਹਦੀ ਭਰਜਾਈ ਆ।
ਕੀ ਲੱਗਦਾ, ਕੀ ਹੋਇਆ, ਕਿੱਦਾਂ ਘਟਨਾ ਹੋਈ ਇਹ ਵਾਲੀ?
ਆਏ ਕਾਦੀਆਂ ਨਾ ਹਸਪੀਟਲ ਕਰਿਆ ਤੇ ਤੇ ਅੰਦਰ ਉਹਦੇ ਆਲ ਰਹਿ ਗਈ ਤੇ ਕਿਤੇ ਢੇਰ ਤੇ ਮੁੱਕੀਆਂ ਮਾਰ ਮਾਰ ਕੇ ਕਿਤੇ ਤੜਪ ਤੜਪ ਕੇ ਮੇਰੀ ਨਨਾਣ ਨੂੰ ਅੱਜ ਧੱਕੇ ਖਾਣ ਵਾਲੇ।
ਮੇਰੇ ਬ੍ਰਦਰ ਦੀ ਵਾਈਫ ਆ।
ਅੱਜ ਕਿੰਨੇ ਦਿਨ ਹੋ ਗਏ ਤੇ ਪਰ ਮੇਰੀ ਨਨਾਣ ਨੇ ਆਵਾਜ਼ ਨਾ ਦਿੱਤੀ। ਬੱਚੇ ਨਿੱਕੇ ਨਿੱਕੇ ਮੇਰੀ ਤੇ ਨਨਾਣ ਦੇ, ਮੇਰੀ ਨਨਾਣ ਦੇ ਬੱਚੇ ਕੌਣ ਸਾਂਭੂ? ਆਏ ਨਿੱਕੇ ਨਿੱਕੇ ਬੱਚੇ ਮੇਰੇ ਤਰਲੇ ਲੈਂਦੇ ਜੋ।
ਭਾਜੀ, ਕੀ ਨਾਮ ਤੁਹਾਡਾ?
ਹਰਪਾਲ ਨਾਮ। ਹਰਪਾਲ।
ਉੱਚੀ ਬੋਲ।
ਹਰਪਾਲ ਸਰ।
ਭਾਈ ਜੀ, ਕੀ ਲੱਗਦਾ ਤੁਹਾਡੀ ਜਿਹਨੇ ਡੈਥ ਹੋਈ ਹੈ?
ਸਰ ਮੇਰੇ ਬ੍ਰਦਰ ਦੀ ਵਾਈਫ ਆ, ਮੇਰੀ ਭਾਬੀ ਲੱਗਦੀ।
ਕਿੱਦਾਂ ਡੈਥ ਹੋਈ ਹੈ ਇਹਨਾਂ ਦੀ?
ਹਾਂਜੀ ਸਰ, ਇੱਕ ਤਰੀਕ ਨੂੰ ਇਹਦੀ ਡਿਲੀਵਰੀ ਹੋਈ ਆ। ਇੱਕ ਤਰੀਕ ਨੂੰ ਲਾਈ- ਅਹ ਜੋ ਡਿਲੀਵਰੀ ਕਰ ਰਹੇ ਆ ਉਹਦੀ ਲਾਈਟ ਚਲ ਗਈ। ਲਾਈਟ ਛੋਟੇ ਮੋਬਾਈਲ ਨੋਕੀਆ ਨਾਲ ਇਹ ਡਿਲੀਵਰੀ ਕਰਦੇ ਰਹੇ। ਬੱਚੇ ਵਾਲੀ ਹੋਰ ਰਹਿ ਗਈ ਆ, ਬੱਚੇ ਉਹ ਸਰ ਸਾਰੀ ਫੈਲਦੀ ਰਹੀ, ਫੈਲਦੀ ਰਹੀ। ਇਹਨਾਂ ਨੇ ਉਦੋਂ ਹੀ ਦੱਸਿਆ ਨੂੰ ਤੇ ਇਹਨਾਂ ਸੱਤ ਵਜੇ ਰੈਫਰ ਕੀਤਾ ਨੂੰ, ਸੱਤ ਵਜੇ ਰੈਫਰ ਕਰਕੇ ਇਹਨੇ ਬਟਾਲੇ ਛੱਡੋ। ਇਹਨਾਂ ਨੂੰ ਦੱਸਿਆ ਨਹੀਂ ਵੀ ਸੀਰੀਅਸ ਵਾ। ਇਹਨੇ ਬ- ਬਟਾਲੇ ਫਿਰ ਇਹਨੂੰ ਉੱਥੇ ਅੰਮ੍ਰਿਤਸਰ ਭੇਜਿਆ। ਉਦੋਂ ਦੀ ਸਾਰੇ ਮ- ਉੱਥੇ ਹਸਪਤਾਲ 'ਚ ਹੀ ਏਦਾਂ ਪਈ ਰਹੀ ਵਾਈਟ ਡਾਕਟਰ ਤੇ।
ਡੈਥ ਹੋ ਗਈ ਸ਼ਹਿਰ ਸਾਡੇ। ਹਾਂਜੀ।
ਕਿਹੜਾ ਪਿੰਡ ਹੈ ਤੇ ਕਿੱਥੋਂ
ਪਿੰਡ ਸਰ ਮੇਰਾ ਕਾਲਵਾ।
ਤੇ ਕਿੱਥੋਂ ਦੀ ਘਟਨਾ ਹੈ?
ਇਹ ਸਰ ਕਾਦੀਆਂ ਦੀ।
ਤੁਸੀਂ ਕੰਪਲੇਂਟ ਵਗੈਰਾ ਕੀਤੀ?
ਹਾਂਜੀ ਸਰ, ਕੰਪਲੇਂਟ ਕੀਤੀ ਸਰ।
ਕੀ ਕਿਹਾ ਉਹਨਾਂ ਨੇ ਤੁਹਾਨੂੰ?
ਸਰ ਉਹਦੇ ਕੋਈ ਨਹੀਂ ਕਰਦਾ ਕਾਰਵਾਈ ਅਜੇ ਤੱਕ ਸਰ, ਕਾਰਵਾਈ ਕਾਰਵਾਈ ਨਹੀਂ ਹੋਈ। ਨੌ ਨੌ ਤਰੀ- ਦੋ ਨੌ ਦਿਨ ਹੋ ਗਏ ਆ।
ਇਹਨਾਂ ਦੇ ਪਰਿਵਾਰ ਚ ਕੌਣ ਕੌਣ ਹੈ?
ਸਰ ਮੈਂ ਆ, ਮੇਰਾ ਬ੍ਰਦਰ ਆ ਤੇ ਮੇਰੀ ਮੰਮੀ ਆ ਤੇ ਮੇਰੀ ਵਾਈਫ ਆ ਤੇ ਮੇਰੇ ਬੱਚੇ ਆ।